ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ 'ਚ। ਤੇ ਆਪਾਂ ਵੀ ਵਧੀਆ ਠੀਕ ਠਾਕ ਆ। ਤੇ ਆਪਾਂ ਕੱਲ੍ਹ ਘਰੋਂ ਆਏ ਸੀ, ਕੱਲ੍ਹ ਵੀ ਡਿਊਟੀ ਕੀਤੀ ਸਾਰਾ ਦਿਨ। ਤੇ ਅੱਜ ਆ ਗਿਆ ਦੂਜਾ ਦਿਨ ਡਿਊਟੀ ਤੇ। ਤੇ ਆ ਗਏ ਆਪਾਂ ਡਿਊਟੀ ਤੇ ਸਵੇਰੇ ਸਵੇਰੇ। ਤੇ ਗਾਡਰ ਕਰਨੇ ਆਪਾਂ ਇਹ ਅੱਠ, ਚਾਰ ਪਰਲੀ ਸਾਈਡ ਕਰਨੇ ਆ ਤੇ ਚਾਰ ਉਰਲੀ ਸਾਈਡ ਕਰਨੇ ਆ। ਤੇ ਲੇਬਰ ਆਣ ਕੇ ਲੱਗ ਗਈ ਮਿੰਟੋ ਮਿੰਟ। ਅੱਜ ਦੇਖੋ ਕੋਈ ਹੁੰਦਾ ਕਿ ਨਹੀਂ। ਬਾਕੀ ਇਹ ਲੋਹੇ ਵਾਲੇ ਗਾਡਰ ਆ ਜਿਹੜੇ, ਇਹ ਉੱਥੇ ਰੇਲਵੇ ਦੇ ਉੱਤੇ, ਪੁਲ ਦੇ ਉੱਤੇ, ਮਤਲਬ ਪੁਲ ਤੇ ਗਈ ਨਾ, ਜਿਹੜੇ ਇੱਧਰ ਪਿੱਲਰ ਤੋਂ ਉੱਧਰ ਪਿੱਲਰ ਤੇ ਰੱਖਣੇ ਆ। ਇਹ ਰੱਖਣਗੀਆਂ ਦੂਜੀਆਂ ਮਸ਼ੀਨਾਂ, ਵੱਡੀ ਆਊਗੀ ਟਾਇਰ ਵਾਲੀ ਜਾਂ ਕੋਈ ਇੱਕੋ ਮਸ਼ੀਨ ਲੱਗੂਗੀ। ਤੇ ਉਹ ਪਰਲੀ ਸਾਈਡ ਗਾਡਰ ਇਹਨਾਂ ਦੇ ਬਣ ਗਏ ਆ ਵੱਡੇ, ਉਹ ਹੁਣ ਇਹਨਾਂ ਨੇ ਪੀਅਰ ਕੈਪ ਥੋੜ੍ਹਾ ਵਧਾਉਣਾ ਹੈ। ਤੇ ਬੰਦੇ ਆਪਣੇ ਵੀ ਆ ਗਏ, ਕਰੇਨਾਂ ਕਰਤੀਆਂ ਸਟਾਰਟ। ਤੇ ਕਰੇਨਾਂ ਹੁਣ ਆਪਾਂ ਲੈ ਕੇ ਜਾਵਾਂਗੇ ਇੱਧਰ। ਆਹ ਪੈਲੀ ਇਹਨਾਂ ਲਈ ਸੀ ਕਿਸੇ ਦੀ, ਜਿਹ 'ਚ ਬਣਾਈ। ਤੇ ਪੈਲੀ ਇਹਨਾਂ ਨੇ ਲਈ ਕਿਸੇ ਦੀ, ਤੇ ਉਹ ਹੁਣ ਆਪਾਂ ਇੱਥੇ ਗਾਡਰ ਬਣਾਏ, ਹੁਣ ਆਪਾਂ ਇੱਧਰ ਚੁੱਕ ਕੇ ਗਾਡਰ ਰੱਖਣੇ ਆ। ਤੁਸੀਂ ਜੁੜੇ ਰਹੋ ਆਪਣੇ ਨਾਲ, ਆਪਾਂ ਕੀ ਕੀ ਕਰਦੇ ਆਂ ਅੱਜ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਫਾਟਕ ਲੱਗ ਚੁੱਕਾ ਹੈ ਤੇ ਟ੍ਰੇਨ ਆ ਚੁੱਕੀ ਹੈ। ਓਏ। ਖੋਲ੍ਹ ਦੇ, ਖੋਲ੍ਹ ਦੇ ਭਰਾਵਾ, ਖੋਲ੍ਹ ਦੇ, ਬਸ ਕਰ ਹੁਣ। ਜਾਣਾ ਅਸੀਂ। ਕਰੇਨ ਚਲਾਉਣੀ ਜਾ ਕੇ।
ਸਾਹਿਬ ਬੈਠਾ ਸਾਡਾ।
ਸਾਹਿਬ ਬੈਠੇ ਸਾਡੇ। ਆਹ, ਛੇਤੀ ਖੋਲੋ, ਛੇਤੀ। ਲੋ ਵੀ ਮਿੱਤਰੋ, ਗੱਡੀ ਜਿਹੜੀ ਆ ਨਾ, ਉਹ ਆਪਣੀ ਪੈਲੀਆਂ ਵੇਚਦੀ ਆ, ਉਹ ਉੱਥੇ ਜਾਂਦੀ ਆ ਬੁੱਗਦੀ। ਕਰਮਾਂ ਵਾਲੀ ਨੇ ਬਹੁਤ ਸਾਥ ਦਿੱਤਾ ਆਪਾਂ। ਫਾਟਕ ਵੀ ਉਹ ਪੈਲੀਆਂ ਵਾਲਾ ਹੀ ਆ, ਇਕੱਲੇ ਹੀ ਖਲੋਤੇ ਸੀ ਅਸੀਂ ਉੱਥੇ, ਹੋਰ ਕੋਈ ਨਹੀਂ ਆ। ਖੱਡੇ ਕਿੰਨੇ ਕਿੰਨੇ ਪਏ ਨੇ।
ਡੇਲੀ ਆਪਾਂ ਆਫ ਰੋਡਿੰਗ ਕਰਦੇ ਆਂ, ਆਫ ਰੋਡਿੰਗ।
ਆਫ ਰੋਡਿੰਗ ਵਾਲਾ ਹਿਸਾਬ ਹੀ ਹੈ।
ਡੇਲੀ ਸਾਡਾ ਆਫ ਰੋਡਿੰਗ ਦਾ ਹਿਸਾਬ ਆ। ਮੈਂ ਆਫ ਰੋਡਿੰਗ ਗੱਡੀ ਸਾਡੀ।
ਤੱਕੜ ਗੱਡੀ ਹੈ, ਤੱਕੜ, ਜਿਹਨੂੰ ਤੱਕੜ ਕਹਿੰਦੇ।
ਲੋਕੀ ਪੈਸੇ ਦੇ ਦੇ ਕੇ ਭੈਣ ਆਫ ਰੋਡਿੰਗ ਜਾਂਦੇ, ਖਰਚਾ ਨਹੀਂ, ਫ੍ਰੀ 'ਚ ਆਫ ਰੋਡਿੰਗ।
ਪੈਲੀਆਂ ਵੇਚਦੀ ਜਾਈਦਾ ਸੀ। ਉਹ ਲੱਗੀਆਂ ਸਾਹਮਣੇ ਕਰੇਨਾਂ।
Very height.
ਹੁਣ ਬਣਾ ਥੱਲਿਓਂ।
ਏਦਾਂ।
ਮਸ਼ੀਨ ਪਈ ਜਾਣੀ, ਹੋਰ ਬਣੀ ਜਾਣੀ ਮਸ਼ੀਨ ਤੁਹਾਡੀ ਦੇ ਥੱਲੇ।
ਰੱਖ ਦੇ ਗਾਡਰ, ਰੱਖ ਦੇ ਗਾਡਰ, ਰੱਖ ਦੇ ਯਾਰ।
ਮਸ਼ੀਨ ਤੁਹਾਡੀ।
ਗਾਡਰ ਸਿੱਧਾ ਆ, ਗਾਡਰ ਸਿੱਧਾ ਉੱਧਰ ਫੜਿਆ। ਬਹਿ ਗਿਆ ਆਪਣੀ ਜਗ੍ਹਾ ਤੇ, ਉੱਥੋਂ ਨਹੀਂ ਹਿੱਲਣਾ ਤੇ ਆ। ਇਹ ਦੇਖ ਭਾਈ ਸਾਹਿਬ, ਕੀ ਅੱਗੇ ਲੱਗ ਰਿਹਾ। ਸਾਡੀ ਕਰੇਨ ਸਾਰੀ ਥੱਲੇ ਲੱਗ ਗਈ ਆ। ਮੈਂ ਸੋਚਿਆ ਸੀ ਕਿ ਕੱਢ ਦੇਣਾ ਜ਼ੋਰ ਲਾ ਕੇ, ਪਰ ਉਹ ਨਿਕਲੀ ਨਹੀਂ ਸਾਰੀ। ਹੁਣ ਆਪਾਂ ਸਲਿੰਗ ਖੋਲ ਕੇ ਪਿੱਛੇ ਲੈ ਕੇ ਜਾਂਦੇ, ਸਲਿੰਗ ਖੋਲ ਦੇ ਯਾਰ। ਇੱਥੇ ਮਿੱਤਰੋ ਬਹਿ ਗਈ ਕਰੇਨ ਆਪਣੀ ਫੁੱਲ, ਉਹ ਥੱਲੇ ਤੱਕ ਵੜ ਗਈ ਤੇ ਉੱਧਰ ਗਾਡਰ ਛੱਡ ਕੇ ਆਪਾਂ ਕਰੇਨ ਇੱਧਰ ਲੈ ਆਏ ਆ। ਤੇ ਇਹਦੇ ਨਾਲ ਮਿੱਟੀ ਪੁੱਟ ਕੇ ਇੱਥੇ ਸੁੱਕੀ ਮਿੱਟੀ ਪਾਉਣੇ ਆ ਤੇ ਫਿਰ ਦੇਖਦੇ ਆ ਕੀ ਬਣਦਾ। ਬੰਦੇ ਸਾਰੇ ਆਪਣੇ ਖੜੇ ਆ। ਚਲੋ, ਜਿੱਥੇ ਆਪਣੀ ਕਰੇਨ ਬੈਠੀ ਸੀ, ਉੱਥੋਂ ਓਨਾ ਚਿੱਕੜ ਕੱਢ ਕੇ ਉਹ ਸਾਰਾ ਤੇ ਆਹ ਮਿੱਟੀ ਪਾ ਤੀ ਏ। ਹੁਣ ਆਪਾਂ ਦੇਖਦੇ ਆਂ ਮਿੱਟੀ ਤੇ ਬਹਿੰਦੀ ਏ ਕਰੇਨ ਜਾਂ ਕਿੱਦਾਂ। ਉੱਧਰੋਂ ਇੱਕ ਕਰੇਨ ਨੇ ਗਾਡਰ ਫੜਿਆ, ਇੱਕ ਉੱਦਾਂ ਰੱਖਿਆ ਵਾ। ਜਿੱਥੇ ਪਹਿਲਾਂ ਖੁੱਭੀ ਸੀ, ਉੱਥੇ ਤੇ ਚੱਲ ਇਹਨਾਂ ਨੇ ਮਿੱਟੀ ਪਾ ਤੀ ਸੀ ਤੇ ਮਤਲਬ ਉੱਥੋਂ ਤੇ ਕਰੇਨ ਨਿਕਲ ਆਈ। ਉੱਥੋਂ ਅਗਾੜੀ ਆਣ ਕੇ ਦੇਖੋ ਹਾਲ, ਖੂਹੀ ਪਾਤੇ ਖੂਹੀ ਤੇ ਇਹ ਸਾਰੀ ਹੁਣ ਕੱਢਣੀ ਪੈਣੀ।
ਖੂਹ ਹੀ ਪੈ ਗਏ, ਖੂਹ ਹੀ। ਕੱਢ ਕੁੱਢ ਕੇ ਕਰੇਨ ਆਪਾਂ ਉੱਥੇ ਲੈ ਗਏ ਆਂ ਤੇ ਹੁਣ ਗਾੜੀ ਦੇਖਦੇ ਆਂ ਇਹ ਗਾਡਰ ਹੁੰਦਾ ਕਿ ਨਹੀਂ। ਆ ਵੀ, ਆ ਵੀ ਪੁੱਟ ਕੇ ਇੱਥੇ ਮਿੱਟੀ ਪੈਣੀ ਆ। ਕਿੰਨਾ ਕਿੰਨਾ? ਕਿੰਨਾ ਕਿੰਨਾ? ਵਿੱਚ ਡਿੱਗ ਪੈਣਾ ਤੂੰ। ਤੇ ਕਰਦੇ ਆਂ ਗੱਲਬਾਤ ਇਹ ਗਾਡਰ ਕਰਨ ਤੋਂ ਬਾਅਦ। ਆਪਣੀ ਕਰੇਨ ਲੱਗੀ ਇੱਥੇ, ਗਾਡਰ ਬਹੁਤ ਭਾਰਾ, 110 ਟਨ ਦੇ ਲਾਗੇ ਬੰਨੇ ਆ। ਤਾਂ ਹੀ ਤਾਂ ਕਰੇਨਾਂ ਕੁੜਿਆ ਖੂਹ 'ਚ ਹੀ ਵੜਦੀਆਂ ਜਾਂਦੀਆਂ ਥਾਂ ਹੀ। ਆਹ ਦੇ ਪਿੱਛੋਂ ਚੁੱਕੀ ਆ, ਗਾੜੀਆਂ ਐ ਸਿਰ ਚਕਾਇਆ। ਸ਼ਰੋਲੇ ਵੀ ਚੁੱਕੇ ਤੇ ਬੰਦੇ ਸਲਿੰਗ ਵਧਾਉਣ ਡਏ, ਦੇਖਦੇ ਕੀ ਬਣਦਾ। ਮਿੱਤਰੋ, ਇੱਥੇ ਵੀ ਕਰਤਾ ਇਹਨਾਂ ਨੇ ਪੂਰਾ ਖੱਡਾ। ਹੁਣ ਇਹ ਖੱਡੇ 'ਚ ਰਾਤ ਨੂੰ ਮਿੱਟੀ ਪਾਉਣਗੇ ਤੇ ਫੇਰ ਆਪਣਾ ਕੰਮ ਚਾਲੂ ਹੋਊਗਾ। ਤੇ ਦਿਨ ਵੀ ਛਿਪ ਗਿਆ ਤੇ ਆਪਾਂ ਵੀ ਹੁਣ ਰੂਮ 'ਚ ਜਾਣ ਦੀ ਤਿਆਰੀ ਕਰਦੇ ਆਂ। ਗਾਡਰ ਆਪਾਂ ਇੱਥੇ ਹੀ ਹੋਲਡ ਕਰਤਾ, ਕੱਲ੍ਹ ਨੂੰ ਆਣ ਕੇ ਚੁੱਕਾਂਗੇ। ਤੇ ਅੱਜ ਦਾ ਵਲੌਗ ਬੋਲ, आज का ਵਲੌਗ ਬੋਲ ਕੇ, ਅੱਜ ਦਾ ਵਲੌਗ।
ਅੱਜ ਦਾ ਵਲੌਗ।
ਅਸੀਂ ਇੱਥੇ, ਉੱਚੀ ਬੋਲ ਥੋੜ੍ਹਾ, ਇੱਥੇ।
ਅਸੀਂ ਇੱਥੇ। ਇੱਥੇ।
ਬੰਦ।
ਬੰਦ।
ਕਰਨ ਲੱਗੇ ਆਂ।
ਕਰਨ ਲੱਗੇ ਆਂ।
ਕੱਲ੍ਹ ਨੂੰ।
ਕੱਲ੍ਹ ਨੂੰ।
ਨਵੇਂ ਵਲੌਗ 'ਚ।
ਨਵੇਂ ਵਲੌਗ।
ਤੁਹਾਨੂੰ ਮਿਲਾਂਗੇ।
ਤੁਹਾਨੂੰ ਮਿਲਾਂਗੇ।
ਪੱਕਾ?
ਪੱਕਾ।
ਓਕੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਓਕੇ ਜੀ, ਬਾਏ ਬਾਏ, ਕੱਲ੍ਹ ਨੂੰ ਮਿਲਾਂਗੇ। ਅੱਜ ਦਾ ਵਲੌਗ ਕਰਦੇ ਇੱਥੇ ਖਤਮ।